ਤੀਸਰੇ ਦਿਨ ਵੀ ਨੌਜਵਾਨ ਦਾ ਨਹਿਰ ਵਿੱਚੋਂ ਨਹੀਂ ਮਿਲਿਆ ਕੋਈ ਸੁਰਾਗ।
ਤੇ ਉਹ ਹਲਾਰੇ ਦੇ ਨਾਲ ਲਾਸ਼ ਫੇਰ ਥੱਲੇ ਬਹਿ ਗਈ ਆ।
ਕੀ ਸਿਰ ਵਾਲ ਵਗੈਰਾ?
ਆ ਵਾਲ ਵਗੈਰਾ ਦਿਖੇ ਉਹਦੇ।
ਠੀਕ ਹੈ।
ਤੇ ਉੱਥੋਂ ਸਬੂਤ ਹੋ ਗਿਆ ਵੀ ਲਾਸ਼ ਇੱਥੇ ਕਿਤੇ ਹੀ ਆ ਬਸ।
ਇਹ ਕਿ-
ਤਿੰਨ ਚਾਰ ਮਿੰਟ ਗਾਲਾਂ ਕੱਢਦਾ ਰਿਹਾ ਮੈਨੂੰ, ਇੱਕ ਗਾਲ ਨਹੀਂ ਕੱਢੀ, ਮੇਰੇ ਹੱਥੀਂ ਵੀ ਪਿਆ ਤੇ ਨਿਸ਼ਾਨ ਨੇ।
ਦੁਕਾਨਦਾਰ ਵੱਲੋਂ ਕੀਤੀ ਗਈ ਜਲਾਲਤ ਤੋਂ ਦੁਖੀ ਨੌਜਵਾਨ ਨੇ ਮਾਰੀ ਸੀ ਛਾਲ।
ਇੱਕ ਘਟਨਾ ਵਾਪਰੀ ਆ ਬੱਬੇ ਹਾਲੀ, ਜਿਹੜੀ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਬਹੁਤ ਮੰਗ ਮੰਦਭਾਗੀ ਘਟਨਾ ਵਾ,
ਮੇਰੇ ਮਾਂ ਪਿਓ ਦਾ ਧਿਆਨ ਰੱਖਿਓ।
ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ।
ਕਿੰਨੀ ਦੇਰ ਤੱਕ?
ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇੱਕ ਵਾਰ ਡੈੱਡ ਬੋਡੀ ਦਿਖਾਈ ਦਿੱਤੀ ਆ, ਪਰ ਆਸ ਆ ਕਿ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਡੈੱਡ ਬੋਡੀ ਜਿਹੜੀ ਆ ਜਾਊਗੀ ਉੱਪਰ।
GURDASPUR ਦੇ ਬੱਬੇਹਾਲੀ ਪੁਲ ਤੋਂ ਵੀਰਵਾਰ ਦੀ ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ ਆਪਣੀ ਦੁਕਾਨ ਦੇ ਸਾਹਮਣੇ ਦੇ ਦੁਕਾਨਦਾਰ ਵੱਲੋਂ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ ਗਈ ਸੀ। ਇੱਕੀ ਸਾਲ ਦਾ ਨੌਜਵਾਨ ਰਣਦੀਪ ਸਿੰਘ ਜੋ ਗੱਡੀਆਂ ਦੇ ਸਪੀਕਰ ਲਗਾਉਣ ਦਾ ਕੰਮ ਕਰਦਾ ਸੀ ਤੇ ਛਲਾਂਗ ਲਾਉਣ ਤੋਂ ਪਹਿਲਾਂ ਲਾਈਵ ਹੋ ਕੇ ਦੋਸ਼ ਲਗਾਇਆ ਸੀ ਕਿ ਉਹਦੀ ਦੁਕਾਨ ਦੇ ਸਾਹਮਣੇ ਦੇ ਕਰਿਆਨੇ ਦੇ ਦੁਕਾਨਦਾਰ ਨਿਸ਼ਾਨ ਸਿੰਘ ਵੱਲੋਂ ਉਸ ਨੂੰ ਉਸ ਵੇਲੇ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਤੇ ਜਲੀਲ ਕੀਤਾ ਗਿਆ ਜਦੋਂ ਉਹ ਇੱਕ ਟਰੈਕਟਰ ਤੇ ਸਪੀਕਰ ਲਗਾ ਰਿਹਾ ਸੀ ਤੇ ਆਵਾਜ਼ ਉੱਚੀ ਕਰਕੇ ਲੋਗੋ ਨੂੰ ਚੈੱਕ ਕਰ ਰਿਹਾ ਸੀ। ਬਾਅਦ ਵਿੱਚ police ਵੱਲੋਂ ਥਾਣਾ ਤਿੱਬੜ ਵਿਖੇ ਨਿਸ਼ਾਨ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਪਰ ਤਿੰਨ ਦਿਨ ਗੁਜ਼ਰਨ ਦੇ ਬਾਵਜੂਦ ਵੀ ਰਣਦੀਪ ਸਿੰਘ ਦੀ ਲਾਸ਼ ਨਹੀਂ ਬਰਾਮਦ ਹੋਈ। ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੈਲਫੇਅਰ ਸੁਸਾਇਟੀ ਗੜਦੀਵਾਲ ਦੀ ਟੀਮ ਗੋਤਾਖੋਰਾਂ ਸਮੇਤ ਮੌਕੇ ਤੇ ਪਹੁੰਚੀ ਅਤੇ ਦੇਰ ਸ਼ਾਮ ਤੱਕ ਨੌਜਵਾਨ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਫਿਲਹਾਲ ਉਸ ਦੀ ਲਾਸ਼ ਦਾ ਕੋਈ ਪਤਾ ਨਹੀਂ ਮਿਲਿਆ।
ਮਿਲੀ ਇਹਦੀ?
ਹਾਂ, ਥੋੜਾ ਜਿਹਾ ਉਹਨੇ ਇਸ਼ਾਰਾ ਦਿੱਤਾ ਥੱਲਿਓ ਤੇ ਉਹ ਹਲਾਰੇ ਦੇ ਨਾਲ ਲਾਸ਼ ਫੇਰ ਥੱਲੇ ਬਹਿ ਗਈ ਆ।
ਠੀਕ ਹੈ। ਕੀ ਸਿਰ ਵਾਲ ਵਗੈਰਾ?
ਆ ਵਾਲ ਵਗੈਰਾ ਦਿਖੇ ਉਹਦੇ।
ਠੀਕ ਹੈ।
ਤੇ ਉੱਥੋਂ ਸਬੂਤ ਹੋ ਗਿਆ ਵੀ ਲਾਸ਼ ਇੱਥੇ ਕਿਤੇ ਹੀ ਆ ਬਸ।
ਇਹ ਕਿੱਥੇ ਕੁ ਨਜ਼ਰ ਆਈ ਹੈ?
ਇੱਥੇ ਹੀ ਆ ਬਸ, ਇੱਥੇ।
ਆ ਪੁਲ ਦੇ ਨਾਲ ਹੀ?
ਆ ਨਾਲ ਹੀ, ਨਾਲ ਹੀ।
ਠੀਕ ਹੈ ਜੀ, ਤੇ ਯਤਨ ਜਾਰੀ ਆ?
ਯਤਨ ਪੂਰਾ ਜਾਰੀ ਆ ਜੀ ਹੁਣ।
ਹੁਣ ਕੀ ਐਕਟੀਵਿਟੀ ਹੈ? ਗੋਤਾਖੋਰ ਕਿੱਥੋਂ ਆਏ ਹੈ?
ਇਹ ਆਇਆ ਜੀ ਇਹਦੇ ਲੁਧਿਆਣੇ ਵੱਲੋਂ।
ਠੀਕ ਹੈ ਜੀ।
ਉਹਦੀ ਹਾਂ, ਸੁਸਾਇਟੀ ਵਾਲੇ ਉਹੀ ਆਏ ਆ, ਹਾਂਜੀ।
ਬਾਬਾ ਦੀਪ ਸਿੰਘ ਸੁਸਾਇਟੀ।
ਠੀਕ ਹੈ ਜੀ।
ਭਰਾਵਾ ਮਨਜੋਤ ਗੜਦੀਵਾਲ ਵੀਰ, ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ, ਉਹਨਾਂ ਦੇ ਸੰਸਥਾ ਵੀਰ ਸਾਰੇ ਆਏ। ਆਪਾਂ ਸਵੇਰ ਤੋਂ ਇੱਥੇ ਆਏ। ਕੱਲ ਵੀ ਜਿਹੜੀਆਂ ਲਾਸ਼ਾਂ ਦੀ ਡੈੱਡ ਬੋਡੀ ਲੱਭਦੇ ਸੀ, ਅੱਜ ਵੀ ਜਿਹੜਾ ਇੱਥੇ ਇੱਕ ਘਟਨਾ ਵਾਪਰੀ ਆ ਬੱਬੇ ਹਾਲੀ, ਜਿਹੜੀ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਬਹੁਤ ਮੰਗ ਮੰਦਭਾਗੀ ਘਟਨਾ ਵਾ ਤੇ ਜਿਹੜੀ ਉਹਦੀ ਡੈੱਡ ਬੋਡੀ ਅਜੇ ਤੱਕ ਜਿਹੜੀ ਸਾਨੂੰ ਨਹੀਂ ਮਤਲਬ ਲੱਭੀ। ਸਵੇਰ ਤੋਂ ਆਪਾਂ ਜਿਹੜੀ ਭਾਲ ਕਰ ਰਹੇ ਆ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਪਰਿਵਾਰ ਨੂੰ ਜਲਦੀ ਜਿਹੜੀ ਡੈੱਡ ਬੋਡੀ ਲੱਭ ਕੇ ਦਿੱਤੀ ਜਾਵੇ।
ਇਹ ਕੀ ਉਮੀਦ ਹੈ ਕਦੋਂ ਤੱਕ? ਕਹਿੰਦੇ ਫੁੱਲ ਕੇ ਉੱਪਰ ਵੀ ਆ ਜਾਂਦੀ ਹੈ, ਨੌਜਵਾਨ ਹੈ, ਇਸ ਕਰਕੇ ਥੋੜੀ ਜਿਹੀ ਟਾਈਮ ਲੱਗ ਰਿਹਾ ਤੇ ਪਾਣੀ ਵੀ ਗਹਿਰਾ ਹੈ, ਕਿੰਨੀ ਦੇਰ ਤੱਕ?
ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ। ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇੱਕ ਵਾਰ ਡੈੱਡ ਬੋਡੀ ਦਿਖਾਈ ਦਿੱਤੀ ਆ, ਪਰ ਆਸ ਆ ਕਿ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਡੈੱਡ ਬੋਡੀ ਜਿਹੜੀ ਆ ਜਾਊਗੀ ਉੱਪਰ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਇਹ ਜਿਹੜੀ?
ਇਹ ਕਾਫੀ ਲੰਮੇ ਸਮੇਂ ਤੋਂ ਵੀਰ ਮਨਜੋਤ ਸਿੰਘ ਗੜਦੀਵਾਲ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ ਭਰਾ ਸਾਡੇ। ਮਤਲਬ ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਕੋਈ ਵੀ ਕਿਤੇ ਨੌਜਵਾਨ ਦੀ ਡੈੱਡ ਬੋਡੀ ਜਾਂ ਕੋਈ ਨਹਿਰ ਦੇ ਵਿੱਚ ਰੁੜ ਜਾਏਗਾ, ਦਰਿਆ ਵਿੱਚ, ਤੇ ਉੱਥੇ ਜਾ ਕੇ ਜਿਹੜੀ ਸੰਸਥਾ ਉਹ ਉੱਥੇ ਕੰਮ ਕਰਦੀ ਹੈ।
ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੈ ਸੰਸਥਾ ਨੂੰ?
ਸਰਕਾਰ ਵੱਲੋਂ ਕੋਈ ਨਹੀਂ, ਬਿਲਕੁਲ ਸੰਸਥਾ ਵੱਲੋਂ, ਸੰਸਥਾ ਆਪਣੇ ਸਹਿਯੋਗ ਨਾਲ ਹੀ ਕਰਦੀ ਆ। ਅਸੀਂ ਮਤਲਬ ਕੋਈ ਕਿਸੇ ਕੋਲ ਪੈਸਾ ਨਹੀਂ ਲੈਂਦੇ।
ਗੋਤਾਖੋਰ ਵੀ ਰੱਖੀ ਹੈ?
ਹਾਂਜੀ, ਗੋਤਾਖੋਰ ਵੀ ਟੀਮ ਹੈਗੀ ਆ।
ਤੀਸਰੇ ਦਿਨ ਵੀ ਨੌਜਵਾਨ ਦਾ ਨਹਿਰ ਵਿੱਚੋਂ ਨਹੀਂ ਮਿਲਿਆ ਕੋਈ ਸੁਰਾਗ।
ਤੇ ਉਹ ਹਲਾਰੇ ਦੇ ਨਾਲ ਲਾਸ਼ ਫੇਰ ਥੱਲੇ ਬਹਿ ਗਈ ਆ।
ਕੀ ਸ਼ੇਰ ਵਾਲ ਵਗੈਰਾ ਨਜ਼ਰ?
ਆ ਵਾਲ ਵਗੈਰਾ ਦਿਖੇ ਉਹਦੇ ਤੇ ਉੱਤੋਂ ਸਬੂਤ ਹੋ ਗਿਆ ਵੀ ਲਾਸ਼ ਇੱਥੇ ਕਿਤੇ ਹੀ ਆ ਬਸ।
ਠੀਕ ਹੈ। ਇਹ ਕਿ-
ਤਿੰਨ ਚਾਰ ਮਿੰਟ ਗਾਲਾਂ ਕੱਢਦਾ ਰਿਹਾ, ਮੈਨੂੰ ਇੱਕ ਗਾਲ ਨਹੀਂ ਕੱਢੀ, ਮੇਰੇ ਹੱਥੀਂ ਵੀ ਪਿਆ ਤੇ ਨਿਸ਼ਾਨ ਨੇ।
ਦੁਕਾਨਦਾਰ ਵੱਲੋਂ ਕੀਤੀ ਗਈ ਜਲਾਲਤ ਤੋਂ ਦੁਖੀ ਨੌਜਵਾਨ ਨੇ ਮਾਰੀ ਸੀ ਛਾਲ।
ਇੱਕ ਘਟਨਾ ਵਾਪਰੀ ਆ ਬੱਬੇ ਹਾਲੀ, ਜਿਹੜੀ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਬਹੁਤ ਮੰਗ ਮੰਦਭਾਗੀ ਘਟਨਾ ਵਾ,
ਮੇਰੇ ਮਾਂ ਪਿਓ ਦਾ ਧਿਆਨ ਰੱਖਿਓ।
ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ।
ਕਿੰਨੀ ਦੇਰ ਤੱਕ?
ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇੱਕ ਵਾਰ ਡੈੱਡ ਬੋਡੀ ਦਿਖਾਈ ਦਿੱਤੀ ਆ, ਪਰ ਆਸ ਆ ਕਿ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਡੈੱਡ ਬੋਡੀ ਜਿਹੜੀ ਆ ਜਾਊਗੀ ਉੱਪਰ।
GURDASPUR ਦੇ ਬੱਬੇਹਾਲੀ ਪੁਲ ਤੋਂ ਵੀਰਵਾਰ ਦੀ ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ ਆਪਣੀ ਦੁਕਾਨ ਦੇ ਸਾਹਮਣੇ ਦੇ ਦੁਕਾਨਦਾਰ ਵੱਲੋਂ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ ਗਈ ਸੀ। ਇੱਕੀ ਸਾਲ ਦਾ ਨੌਜਵਾਨ ਰਣਦੀਪ ਸਿੰਘ ਜੋ ਗੱਡੀਆਂ ਦੇ ਸਪੀਕਰ ਲਗਾਉਣ ਦਾ ਕੰਮ ਕਰਦਾ ਸੀ ਤੇ ਛਲਾਂਗ ਲਾਉਣ ਤੋਂ ਪਹਿਲਾਂ ਲਾਈਵ ਹੋ ਕੇ ਦੋਸ਼ ਲਗਾਇਆ ਸੀ ਕਿ ਉਹਦੀ ਦੁਕਾਨ ਦੇ ਸਾਹਮਣੇ ਦੇ ਕਰਿਆਨੇ ਦੇ ਦੁਕਾਨਦਾਰ ਨਿਸ਼ਾਨ ਸਿੰਘ ਵੱਲੋਂ ਉਸ ਨੂੰ ਉਸ ਵੇਲੇ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਤੇ ਜਲੀਲ ਕੀਤਾ ਗਿਆ ਜਦੋਂ ਉਹ ਇੱਕ ਟਰੈਕਟਰ ਤੇ ਸਪੀਕਰ ਲਗਾ ਰਿਹਾ ਸੀ ਤੇ ਆਵਾਜ਼ ਉੱਚੀ ਕਰਕੇ ਲੋਗੋ ਨੂੰ ਚੈੱਕ ਕਰ ਰਿਹਾ ਸੀ। ਬਾਅਦ ਵਿੱਚ ਪੁਲਿਸ ਵੱਲੋਂ ਥਾਣਾ ਤਿੱਬੜ ਵਿਖੇ ਨਿਸ਼ਾਨ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਪਰ ਤਿੰਨ ਦਿਨ ਗੁਜ਼ਰਨ ਦੇ ਬਾਵਜੂਦ ਵੀ ਰਣਦੀਪ ਸਿੰਘ ਦੀ ਲਾਸ਼ ਨਹੀਂ ਬਰਾਮਦ ਹੋਈ। ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੈਲਫੇਅਰ ਸੁਸਾਇਟੀ ਗੜਦੀਵਾਲ ਦੀ ਟੀਮ ਗੋਤਾਖੋਰਾਂ ਸਮੇਤ ਮੌਕੇ ਤੇ ਪਹੁੰਚੀ ਅਤੇ ਦੇਰ ਸ਼ਾਮ ਤੱਕ ਨੌਜਵਾਨ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਫਿਲਹਾਲ ਉਸ ਦੀ ਲਾਸ਼ ਦਾ ਕੋਈ ਪਤਾ ਨਹੀਂ ਮਿਲਿਆ।
ਮਿਲੀ ਇਹਦੀ?
ਹਾਂ, ਥੋੜਾ ਜਿਹਾ ਉਹਨੇ ਇਸ਼ਾਰਾ ਦਿੱਤਾ ਥੱਲਿਓ ਤੇ ਉਹ ਹਲਾਰੇ ਦੇ ਨਾਲ ਲਾਸ਼ ਫੇਰ ਥੱਲੇ ਬਹਿ ਗਈ ਆ।
ਠੀਕ ਹੈ। ਕੀ ਸ਼ੇਰ ਵਾਲ ਵਗੈਰਾ ਨਜ਼ਰ?
ਆ ਵਾਲ ਵਗੈਰਾ ਦਿਖੇ ਉਹਦੇ ਤੇ ਉੱਤੋਂ ਸਬੂਤ ਹੋ ਗਿਆ ਵੀ ਲਾਸ਼ ਇੱਥੇ ਕਿਤੇ ਹੀ ਆ ਬਸ।
ਠੀਕ ਹੈ। ਇਹ ਕਿੱਥੇ ਕੁ ਨਜ਼ਰ ਆਈ ਹੈ?
ਇੱਥੇ ਹੀ ਆ ਬਸ, ਇੱਥੇ ਆ ਨਾਲ ਹੀ, ਨਾਲ ਹੀ।
ਆ ਪੁਲ ਦੇ ਨਾਲ ਹੀ? ਠੀਕ ਹੈ ਜੀ, ਤੇ ਯਤਨ ਜਾਰੀ ਆ।
ਯਤਨ ਪੂਰਾ ਜਾਰੀ ਹੈ ਜੀ ਹੁਣ।
ਹੁਣ ਕੀ ਐਕਟੀਵਿਟੀ ਹੈ? ਗੋਤਾਖੋਰ ਕਿੱਥੋਂ ਆਏ ਹੈ?
ਇਹ ਆਇਆ ਜੀ ਇਹਦੇ ਲੁਧਿਆਣੇ ਵੱਲੋਂ।
ਠੀਕ ਹੈ।
ਉਹਦੀ ਹਾਂ, ਸੁਸਾਇਟੀ ਵਾਲੇ ਉਹੀ ਆਏ ਆ, ਹਾਂਜੀ।
ਬਾਬਾ ਦੀਪ ਸਿੰਘ ਸੁਸਾਇਟੀ।
ਠੀਕ ਹੈ।
ਭਰਾਵਾ ਮਨਜੋਤ ਗੜਦੀਵਾਲ, ਵੀਰ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ, ਉਹਨਾਂ ਦੇ ਸੰਸਥਾ ਵੀਰ ਸਾਰੇ ਆਏ। ਆਪਾਂ ਸਵੇਰ ਤੋਂ ਇੱਥੇ ਆਏ, ਕੱਲ ਵੀ ਜਿਹੜੀਆਂ ਲਾਸ਼ਾਂ ਦੀ ਡੈੱਡ ਬੋਡੀ ਲੱਭ ਰਹੇ ਸੀ, ਅੱਜ ਵੀ ਜਿਹੜਾ ਇੱਥੇ ਇੱਕ ਘਟਨਾ ਵਾਪਰੀ ਆ ਬੱਬੇ ਹਾਲੀ, ਜਿਹੜੀ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਬਹੁਤ ਮੰਗ ਮੰਦਭਾਗੀ ਘਟਨਾ ਵਾ ਤੇ ਜਿਹੜੀ ਉਹਦੀ ਡੈੱਡ ਬੋਡੀ ਅਜੇ ਤੱਕ ਜਿਹੜੀ ਸਾਨੂੰ ਨਹੀਂ ਮਤਲਬ ਲੱਭੀ, ਸਵੇਰ ਤੋਂ ਆਪਾਂ ਜਿਹੜੀ ਭਾਲ ਕਰ ਰਹੇ ਆ। ਬਾਕੀ ਗੁਰੂ ਸਾਹਿਬ ਕਿਰਪਾ ਕਰਨ ਜਿਹੜੀ ਪਰਿਵਾਰ ਨੂੰ ਜਲਦੀ ਜਿਹੜੀ ਡੈੱਡ ਬੋਡੀ ਲੱਭ ਕੇ ਦਿੱਤੀ ਜਾਵੇ।
ਇਹ ਕੀ ਉਮੀਦ ਹੈ ਕਦੋਂ ਤੱਕ? ਕਹਿੰਦੇ ਫੁੱਲ ਕੇ ਉੱਪਰ ਵੀ ਆ ਜਾਂਦੀ ਹੈ, ਨੌਜਵਾਨ ਹੈ ਇਸ ਕਰਕੇ ਥੋੜੀ ਟਾਈਮ ਲੱਗ ਰਿਹਾ ਤੇ ਪਾਣੀ ਵੀ ਗਹਿਰਾ ਹੈ, ਕਿੰਨੀ ਦੇਰ ਤੱਕ?
ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ, ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇੱਕ ਵਾਰ ਡੈੱਡ ਬੋਡੀ ਦਿਖਾਈ ਦਿੱਤੀ ਆ, ਪਰ ਆਸ ਆ ਕਿ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਡੈੱਡ ਬੋਡੀ ਜਿਹੜੀ ਆ ਜਾਊਗੀ ਉੱਪਰ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਇਹ ਜਿਹੜੀ?
ਇਹ ਕਾਫੀ ਲੰਮੇ ਸਮੇਂ ਤੋਂ ਵੀਰ ਮਨਜੋਤ ਸਿੰਘ ਗੜਦੀਵਾਲ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ ਭਰਾ ਸਾਡੇ। ਮਤਲਬ ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਕੋਈ ਵੀ ਕਿਤੇ ਨੌਜਵਾਨ ਦੀ ਡੈੱਡ ਬੋਡੀ ਜਾਂ ਕੋਈ ਨਹਿਰ ਦੇ ਵਿੱਚ ਰੁੜ ਜਾਏਗਾ, ਦਰਿਆ ਵਿੱਚ, ਤੇ ਉੱਥੇ ਜਾ ਕੇ ਜਿਹੜੀ ਸੰਸਥਾ ਉਹ ਉੱਥੇ ਕੰਮ ਕਰਦੀ ਹੈ।
ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੈ ਸੰਸਥਾ ਨੂੰ?
ਸਰਕਾਰ ਵੱਲੋਂ ਕੋਈ ਨਹੀਂ, ਬਿਲਕੁਲ ਸੰਸਥਾ ਵੱਲੋਂ, ਸੰਸਥਾ ਆਪਣੇ ਸਹਿਯੋਗ ਨਾਲ ਹੀ ਕਰਦੀ ਆ। ਅਸੀਂ ਮਤਲਬ ਕੋਈ ਕਿਸੇ ਕੋਲ ਪੈਸਾ ਨਹੀਂ ਲੈਂਦੇ।
ਗੋਤਾਖੋਰ ਵੀ ਰੱਖੇ ਹੈ?
ਹਾਂਜੀ, ਗੋਤਾਖੋਰ ਵੀ ਟੀਮ ਹੈਗੀ ਆ।